ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਜਿਹੜੇ ਕਿ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅੱਜ ਕੱਲ੍ਹ ਜੋ ਕਿ china dor ਦਾ ਜੋ ਕਿ ਇਸਤੇਮਾਲ ਲਗਭਗ ਬਹੁਤ ਵੱਧ ਗਿਆ। ਹਰ ਇਨਸਾਨ ਜੋ ਕਿ china dor ਦਾ ਇਸਤੇਮਾਲ ਕਰਨ ਲੱਗ ਪਿਆ। ਸੋ ਉਸ 'ਤੇ ਸਰਕਾਰ ਵੱਧ ਤੋਂ ਵੱਧ ਰੋਕ ਲਗਾਵੇ ਜਿੰਨਾ ਹੋ ਸਕੇ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੈ। ਤੁਹਾਨੂੰ ਪਤਾ ਹੀ ਅੱਜ ਕਿ ਅਜਨਾਲਾ ਵਿਖੇ ਜੋ ਕਿ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋ ਗਈ, ਜਿਸ ਦੀ ਉਮਰ ਮੁੰਡੇ ਲੜਕੇ ਦੀ, ਨੌਜਵਾਨ ਮੁੰਡੇ ਦੀ ਉਮਰ ਲਗਭਗ 18 ਸਾਲ ਸੀ। ਸੋ china dor ਵਿੱਚ ਉਸਦਾ ਗਲ ਫਸਣ ਕਾਰਨ ਉਸਦਾ ਗਲ ਜੋ ਕਿ ਵੱਢਿਆ ਗਿਆ, ਜਿਸ ਨਾਲ ਉਸਦੀ ਮੌਤ ਹੋ ਗਈ। ਸੋ ਅਜਿਹੀਆਂ ਚੀਜ਼ਾਂ ਤੋਂ ਬਚੋ। ਜੇਕਰ ਤੁਸੀਂ ਪਤੰਗ ਚੜਾਉਣੀ ਹੈ ਤਾਂ ਜਾਂ ਪਤੰਗ ਚੜਾਓ ਹੀ ਨਾ, ਪਤੰਗ ਦਾ ਫਾਇਦਾ ਕੀ ਹੈ? ਇੱਕ ਤਾਂ ਨੁਕਸਾਨ ਨੁਕਸਾਨ ਹੈ। ਜਿੰਨਾ ਅਸੀਂ ਚੜਾਵਾਂਗੇ ਪਤੰਗ, ਓਨਾ ਜੋ ਕਿ ਸਾਨੂੰ ਤਕਲੀਫ ਹੋਵੇਗੀ। ਕਈ ਵਾਰ ਸਾਡਾ ਜੇ ਗਲੇ ਵਿੱਚ ਇਸ ਵਿੱਚ ਪਰਮਾਤਮਾ ਨਾ ਕਰੇ ਜੋ ਫਸ ਜਾਵੇ ਤਾਂ ਸਾਡਾ ਕੀ ਹਾਲ ਹੋਵੇਗਾ? ਜੋ ਕਿ ਹਵਾ ਵਿੱਚ ਜਦੋਂ ਵੀ ਡੋਰਾਂ ਲਟਕਦੀਆਂ ਹੋਣ ਤਾਂ ਉਸ ਵਿੱਚ ਪੰਛੀ ਫਸਦੇ ਨੇ, ਜੋ ਕਿ ਜਾਨਵਰ ਨੇ ਜੋ ਉਹ ਵੀ ਫਸਦੇ ਨੇ, ਜਿਸ ਨਾਲ ਉਹਨਾਂ ਦੇ ਹੱਥ ਪੈਰ ਜਾਂ ਗਲ ਵੱਢੇ ਜਾਂਦੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਇਸ 'ਤੇ ਜੋ ਕਿ ਵੱਧ ਜ਼ੋਰ ਦੇਵੇ, ਜੋ ਵੀ ਅਜਿਹੀਆਂ ਜੋ ਚੀਜ਼ਾਂ ਕਰਦਾ ਉਸ 'ਤੇ ਜੋ ਕਿ ਸਖਤ ਕਾਰਵਾਈ ਕਰੇ ਅਤੇ ਉਸਨੂੰ ਉਸਦੇ ਘਰਦਿਆਂ ਨੂੰ ਜੋ ਕਿ ਇਹ ਗੱਲ ਦੱਸੇ ਕਿ ਇਹ ਜੋ ਕਿ ਬਿਨਾਂ ਜੋ ਕਿ ਜੁੜੇ ਦੇਣ ਤੋਂ ਜੋ ਕਿ ਇਹ ਕੰਮ ਕਰਦੇ ਨੇ। ਸੋ ਇਸ ਦਾ ਜੋ ਕਿ ਜ਼ਿਆਦਾ ਪ੍ਰਭਾਵ ਲਗਭਗ ਸ਼ਹਿਰਾਂ ਵਿੱਚ ਹੁੰਦਾ, ਪਿੰਡਾਂ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਖੁੱਲ੍ਹੇ ਹੁੰਦੇ ਨੇ ਘਰ ਅਤੇ ਉੱਥੇ ਜੋ ਕਿ ਡੋਰਾਂ ਜੋ ਕਿ ਫਸਦੇ ਨੇ ਤਾਂ ਉਹ ਉਸਨੂੰ ਕੱਟ ਦਿੰਦੇ ਨੇ। ਜੋ ਸ਼ਹਿਰਾਂ ਵਿੱਚ ਘਰ ਇੱਕ ਦੂਜੇ ਨਾਲ ਜੁੜੇ ਹੋਏ ਹੁੰਦੇ ਨੇ, ਇਸ ਨਾਲ ਉੱਥੇ ਜੋ ਕਿ ਇਸਦਾ ਜ਼ਿਆਦਾ ਪ੍ਰਭਾਵ ਹੁੰਦਾ। ਸੋ ਉਸਨੂੰ ਹਮੇਸ਼ਾ china dor ਤੋਂ ਵਰਤਣ ਤੋਂ ਬਚੋ, ਇਹ ਬਹੁਤ ਖਤਰਨਾਕ ਡੋਰ ਹੈ ਅਤੇ ਜਿੰਨਾ ਹੋ ਸਕੇ ਇਹਨੂੰ ਸਰਕਾਰ ਪਤੰਗ ਨਾਲ ਰੋਕ ਲਗਾਓ। ਤੁਸੀਂ ਰੋਕ ਨਾ ਚੜਾਓ ਪਤੰਗ, ਤਾਂ ਕਿ ਕਿਸੇ ਜਾਨ ਨਾ ਕਿਸੇ ਨੂੰ ਲੈਣੀ ਪਵੇ। ਧੰਨਵਾਦ।